ਪਾਲਿਸੀ ਆ ਗਈ, ਉਹ ਕਰਨਗੇ, ਸਭ ਕੁਝ ਕਰਨਗੇ। ਤੁਹਾਡਾ ਪਿੰਡ ਆ, ਤੁਸੀਂ ਮੁੱਖ ਮੰਤਰੀ ਦੇ ਨਾਲ ਖੇਡੇ ਕੁੱਦੇ ਹੋ ਤੁਸੀਂ, ਤਾਂ ਕਰਕੇ ਦੇਖੋ ਆਪਦੇ ਬੰਦੇ ਨੂੰ ਮੈਂ ਕਹਿੰਦਾ ਵੀ ਪਿੰਡ ਦਾ ਬੰਦਾ ਐਡਾ ਵੱਡਾ ਲੀਡਰ ਆ, ਵੀ ਚਲੋ ਨਹੀਂ ਤੁਸੀਂ ਉਹਦੀ ਉਹ ਕਰ ਸਕਦੇ, ਵੀ ਨਹੀਂ ਕਹਿ ਸਕਦੇ, ਚਲੋ ਪਿੰਡ ਖੁਸ਼ੀ ਉਹ ਬਾਹਲੀ ਹੁੰਦੀ ਆ ਵੀ ਸਾਡੇ ਪਿੰਡ ਦਾ ਮੁੰਡਾ ਮੁੱਖ ਮੰਤਰੀ ਆ ਨਾ, ਖੁਸ਼ੀ ਉਹ ਬਹੁਤ ਜ਼ਿਆਦਾ ਹੁੰਦੀ ਆ। ਬਟ ਜਿਹੜੀ ਗੱਲ ਬੱਚੇ ਕਹਿ ਗਏ ਵੀ ਇੱਕ ਪਾਸੇ ਵਿਕਾਸ ਹੀ ਹੋਊਗਾ, ਵਿਕਾਸ ਅਸੀਂ ਨੇ ਸਿਰ ਤੇ ਚੱਕਣਾ ਜਦੋਂ ਸਾਡੀਆਂ ਜ਼ਮੀਨਾਂ ਨਾ ਰਹੀਆਂ?
ਹਾਂ, ਨਾ, ਇਹ ਤਾਂ ਹੈ।
ਵਿਕਾਸ ਕੀ ਕਰੋਗੇ, ਮੰਡੀ ਨੂੰ ਕੀ ਕਰੋਗੇ ਜਦੋਂ ਤੁਹਾਡੇ ਕੋਲ ਜ਼ਮੀਨਾਂ ਨਾ ਹੋਈਆਂ? ਮੰਡੀ ਨੂੰ ਚੱਟੋਗੇ? ਹੈਂ? ਇਹ ਤਾਂ ਮੰਨਦੇ ਹੋ ਬੱਚੇ, ਹੈਂ? ਸਾਡੇ ਲਈ ਜ਼ਮੀਨਾਂ ਜ਼ਰੂਰੀ ਨੇ ਬਾਪੂ।
ਉਹ ਆਇਆ ਬਾਈ, ਕਿੱਦਣ ਦਾ ਆਇਆ, ਪਹਿਲਾਂ ਇਹਨੇ ਕੁਛ ਨਹੀਂ ਕਰਿਆ, ਗੱਲਾਂ ਦੋ ਨੇ, ਇਹਨਾਂ ਨੇ ਲਾਈਟ ਵੀ ਨਹੀਂ ਦਿੱਤੀ।
ਅੱਛਾ।
ਉਦੋਂ ਬਾਅਦ ਕਿਸੇ ਨੇ ਲਾਈਟ ਦਿੱਤੀ ਹੈ? ਤੂੰ ਵੀ ਸਿਆਣਾ, ਤੇਰੀ ਵੀ ਦਾੜ੍ਹੀ ਆਈ ਆ।
ਨਾ, ਮੈਂ ਤਾਂ ਮੁੱਖ ਮੰਤਰੀ ਦੇ ਨਾਲ ਹੀ ਰਹਿੰਦਾ ਰਿਹਾ ਪਹਿਲਾਂ। ਆਹੋ, ਉਹ PPP
light ਆਈ ਹੈ, ਵੇਲੇ। ਲਾਈਟ ਆਈ ਹੈ ਕਿਤੇ ਪਹਿਲਾਂ? ਹੁਣ ਦਿਨ ਰਾਤ ਚੱਲਦਾ, ਰਾਤ ਨੂੰ ਕਿਤੇ ਜਾ ਕੇ ਨਹੀਂ ਦੇਖਿਆ। ਫੇਰ ਹੁਣ ਕੁੱਲ ਥਾਵੇਂ ਹਸਪਤਾਲ ਅੱਡੇ ਕਰਤੇ, ਹੈਂ, ਚੀਜ਼ਾਂ ਬਣੀਆਂ।
ਸਾਰਾ ਕੁਝ ਮੈਂ ਕਹਤਾ ਕਰਤਾ। ਜੇ ਜ਼ਮੀਨਾਂ ਤੇ ਸਰਕਾਰ ਕਬਜ਼ੇ ਕਰਦੀ ਹੈ, ਲੈਂਡ ਪੂਲਿੰਗ ਪਾਲਿਸੀ ਆ ਜਿਹੜੀ, ਫੇਰ ਕੀ ਕਰੋਗੇ ਤੁਸੀਂ? ਕਿਸਾਨਾਂ ਨਾਲ ਖੜੋਗੇ, ਕਿਸਾਨ ਤੇ ਮਜ਼ਦੂਰ ਨਾਲ ਖੜੋਗੇ ਕਿ ਸਰਕਾਰ ਨਾਲ ਖੜੋਗੇ?
ਕੌਣ?
ਜੇ ਸਰਕਾਰ
ਜ਼ਮੀਨਾਂ ਜੇ ਖੋਹਣਗੇ, ਫੇਰ ਤਾਂ ਸਾਰਾ ਜ਼ਮੀਨ ਹੱਲ।
ਮੈਂ ਉਹ ਸਵਾਲ ਕਰਦਾ ਵੀ ਜੇ ਸਰਕਾਰ ਜ਼ਮੀਨਾਂ ਰੋਕੂਗੀ, ਫੇਰ ਤੁਸੀਂ ਕਿਹਦੇ ਨਾਲ ਖੜੋਗੇ?
ਫੇਰ ਤਾਂ ਦੁਨੀਆ ਨਹੀਂ ਖੜਾ, ਫੇਰ ਰੋਕੂਗੀ, ਫੇਰ ਸਰਕਾਰ ਨਾਲ ਕੌਣ ਖੜੂਗਾ?
ਸਰਕਾਰ ਨਾਲ ਨਹੀਂ ਨਾ ਖੜਨਾ?
ਫੇਰ ਨਹੀਂ ਖੜਨਾ।
ਹਾਂਜੀ, ਠੀਕ ਆ। ਹਾਂਜੀ, ਤੁਸੀਂ ਦੱਸੋ ਜੀ ਬਾਪੂ ਜੀ। ਹਾਂ, ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਦੁਆਰਾ ਨਾ ਜ਼ਮੀਨਾਂ ਸਰਕਾਰ ਵੱਲੋਂ ਐਕਵਾਇਰ ਕੀਤੀਆਂ ਨੇ।
ਆਪਾਂ ਜ਼ਮੀਨ ਨਾ ਰੱਖਾਂ।
ਦਿੱਲੀ ਵਾਲਿਆਂ ਦਾ ਸਰਕਾਰ ਦੇ ਵਿੱਚ ਇੰਟਰਫੇਅਰ ਠੀਕ ਨਹੀਂ ਹੈਗਾ ਨਾ?
ਨਾ, ਉਹ ਠੀਕ ਨਹੀਂ।
ਗਲਤ ਨਾ? ਗਲਤ। ਆਪਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ ਨਾ?
ਚਾਹੇ ਹਾਂ, ਚੁਣਿਆ ਜੀ।
ਭਗਵੰਤ ਮਾਨ ਨੂੰ ਚੁਣਿਆ ਸੀ।
ਉਹ ਥੋੜਾ ਗਲਤ ਹੋ।
ਉਹਦੇ ਕਰਕੇ ਆਪਾਂ ਨੇ ਵੋਟਾਂ ਪਾਈਆਂ ਨੇ।
ਹਾਂ।
ਜਿਹੜਾ ਇਲੈਕਟਡ MLA ਆ ਜਾਂ ਮੰਤਰੀ ਆ ਕੋਈ, ਸਾਡਾ ਉਹੀ ਹੋਣਾ ਚਾਹੀਦਾ। ਦਿੱਲੀ ਵਾਲਿਆਂ ਦੇ ਹੁਕਮ ਦੇ ਥੱਲੇ ਤਾਂ ਨਹੀਂ ਰਹਿਣਾ ਚਾਹੁੰਦੇ ਸੀ। ਹਾਂ, ਇਹ ਪਾਲਿਸੀ ਗਲਤ ਆ ਨਾ, ਦਿੱਲੀ ਵਾਲਿਆਂ ਨੂੰ ਸਾਡੇ ਤੇ ਲਾਈ ਜਾਂਦੇ ਨੇ। ਇਹ ਗਲਤ ਆ।
ਜ਼ਮੀਨਾਂ ਦਾ।
ਹਾਂਜੀ, ਬਹੁਤ ਬਹੁਤ।
ਜ਼ਿਮੀਂਦਾਰ ਜ਼ਮੀਨਾਂ ਨਾਲ ਹੀ ਬਣਦਾ, ਨਹੀਂ ਜ਼ਿਮੀਂਦਾਰ ਖਤਮ।
ਹਾਂਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀਆਂ ਦਾ। ਆਪਾਂ ਨੇ ਉਹਨਾਂ ਦੀ ਸੱਥ ਦੇ ਵਿੱਚੋਂ ਵਿਊ ਲੈਤੇ, ਮੁੱਖ ਮੰਤਰੀ ਦਾ ਪਿੰਡ ਆ ਇਹ, ਸੋ ਆਪਾਂ ਉਹਨਾਂ ਦੀ ਸੱਥਾਂ ਦੇ ਵਿੱਚੋਂ ਵਿਊ ਲੈਂਦੇ ਫਿਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ।